ਜਿਹੜੇ ਵੇਲੇ ਦਾ ਕਹਿ ਮੈਂ ਸਾਨੂੰ ਇੰਤਜ਼ਾਰ
ਬਬਲੂ ਨੂੰ ਪਤਾ नहीं भी, क्योंकि जब खाना खा रहा होता है आदमी तो फिर वो टूट जाती है रूटीन खाते खाते, फिर मजा।
ਭਾਜੀ, ਗੈਪ ਥੋੜਾ ਘੱਟ ਦਿਆ ਕਰੋ। ਮੰਮੀ ਜੀ, ਕੀ ਸੋਚਣ ਡੇ ਸੀ ਤੇ ਕੀ ਹੋ ਗਿਆ? ਮੈਂ ਸੋਚਣ ਡਿਆ ਸੀ ਵੀ ਸਾਗ ਬਣਾਇਆ ਵਾ ਤੇ ਤੜਕਾ ਲਾ ਕੇ ਤੇ ਕਵਲ ਭਾਜੀ ਹੁਣਾਂ ਕੋਲ ਖੜੂੰਗਾ ਤੇ ਰੋਟੀਆਂ ਖੜੂੰ ਨਾਲ, ਹੈਂ।
ਮੈਂ ਕਿਹਾ ਚੱਲ ਮੱਕੀ ਦੀ ਰੋਟੀ ਤੇ ਨਾਲ
ਉਹਨਾਂ ਨੇ ਤੇ ਸਾਨੂੰ ਸਰਪ੍ਰਾਈਜ਼ ਦੇ ਦਿੱਤਾ ਵੀ ਅਸੀਂ ਤੁਹਾਡੇ ਘਰ ਆਉਣ ਲੱਗੇ ਆਂ।
ਤੇ ਹੁਣ ਮੈਂ ਫਟਾਫਟ ਇੱਥੇ ਹੀ ਲੱਗੀ ਆਂ ਲਾਉਣ ਰੋਟੀਆਂ।
ਮੰਮੀ ਜੀ ਇੱਥੇ ਰੋਟੀਆਂ ਲਾਉਣ ਲੱਗੇ।
ਪਹਿਲਾਂ ਹੀ ਤੜਕਿਆ ਹਨਾ।
ਹੋਰ।
ਤੇ ਚਾਹੀਦੀ ਸੀ ਇੱਕ ਸਬਜ਼ੀ ਹੋਰ ਬਣਾਉਣੀ, ਪਰ ਹੁਣ ਛੇਤੀ ਛੇਤੀ ਬਣਨੀ ਨਹੀਂ।
ਮੈਂ ਸਾਗ ਉਹਨਾਂ ਕੋਲ ਲੈ ਕੇ ਜਾਣਾ ਸੀ ਤੇ ਹੁਣ ਉਹਨਾਂ ਦੀ ਰੋਟੀ ਆਪਾਂ ਇੱਥੇ ਕਰਤੀ ਆ। ਕਹਿੰਦੇ ਚਾਹ ਪਾਣੀ ਨਹੀਂ ਪੀਣੀ, ਚਾਹ ਪਾਣੀ ਨਹੀਂ ਪੀਣੀ, ਚਾਹ ਪਾਣੀ ਨਹੀਂ ਪੀਣਾ। ਤੇ ਖਾ ਪੀ ਕੇ ਵੀ ਆਂਦੇ ਉੱਥੋਂ ਆਏ ਤੇ ਅਸੀਂ ਆਖਿਆ ਚਲੋ ਰੋਟੀ ਬਣਾ ਲੈਂਦੇ ਆਂ। ਫਿਰ ਹੁਣ ਮੰਮੀ ਜੀ ਡਏ ਆ ਰੋਟੀ ਤਿਆਰ ਕਰਨ।
ਦਹੀਂ ਮੈਂ ਕਿਹਾ ਚੱਲ ਹਨਾ, ਪਕੌੜੀਆਂ ਪਾਤੀਆਂ।
ਨਹੀਂ, ਕੋਈ ਨਹੀਂ, ਕੋਈ ਨਹੀਂ।
ਤੇ ਨਾਲ ਮੱਕੀ ਦੀ ਰੋਟੀ।
ਮੱਕੀ ਦੀ ਰੋਟੀ, ਸਰੋਂ ਦਾ ਸਾਗ, ਨਾਲੇ ਨਵਾਂ ਕਰ ਲੈਣਗੇ। ਹੈਂ?
ਵਧੀਆ।
ਇੱਕੋ ਗੱਲ ਹੋਈ ਨੀ, ਉਹ ਉੱਥੇ ਜਾ ਕੇ ਖਵਾਉਣਾ ਸੀ, ਇਹ ਇੱਥੇ ਜਾ ਕੇ ਹੁਣ।
ਉਹ ਤੇ ਕਹਿਣ ਡਏ ਨਾ, ਕਰਮਾਂ ਦੀ ਗੱਲ ਵਾ, ਜਿਹਦੇ ਜਿਹਦੇ ਕਰਮਾਂ ਚ ਉਹਨਾਂ ਨੇ ਖਾ ਲੈਣਾ।
ਸਹੀ ਗੱਲ, ਸਹੀ ਗੱਲ। ਤੇ ਹੁਣ ਅਮਨ ਵੀ ਹੈ ਨਹੀਂ, ਅਮਨ ਜਿੱਦਾਂ ਤੁਹਾਨੂੰ ਪਤਾ ਸਾਰੇ ਜਾਂਦੀ ਆ ਨਾ, ਤੇ ਮੰਮੀ ਜੀ ਹੁਣ ਇਕੱਲੇ ਲੱਗੇ ਆ ਨਾਲ, ਮੈਂ ਕਰਵਾਉਣ ਡਿਆ ਵਾਂ ਮਾੜਾ ਮੋਟਾ ਲਾਗੋਂ। ਜਿੰਨਾ ਕੁ ਕਰਵਾਉਣ ਡਿਆ ਓਨਾ ਹੀ ਕਹਿਣਾ, ਐਵੇਂ ਮੈਂ ਝੂਠ ਬੋਲੀ ਜਾਵਾਂਗੀ ਸਾਰਾ।
ਨਹੀਂ, ਹੁਣ ਸਾਨੂੰ ਪਤਾ ਵੀ 10-15 ਮਿੰਟਾਂ ਦੇ ਵਿੱਚ ਲੱਗਾ ਵਾ ਤੇ 10-15 ਮਿੰਟਾਂ ਚ ਕਰ
ਨਹੀਂ, ਨਹੀਂ, ਸਹੀ ਗੱਲ, ਸਹੀ ਗੱਲ ਆ। ਚਲੋ ਫਿਰ ਵੀ ਮੰਮੀ ਜੀ ਨੇ ਤੜਕਾ ਪਹਿਲਾਂ ਲਾਇਆ ਸੀ ਤੇ ਜਿੱਦਾਂ ਤੁਹਾਨੂੰ ਦੱਸਿਆ ਲੈ ਕੇ ਜਾਣਾ ਸੀ ਤੇ ਉਹ ਹੁਣ ਸਾਗ ਨੂੰ ਤੜਕਾ ਲਾ ਲਿਆ ਵਾ ਤੇ ਰੋਟੀਆਂ ਲੱਥ ਗਈਆਂ, ਬਸ ਹੁਣ ਗਰਮੋ ਗਰਮ ਤੇ
ਨਾਲੇ ਉਹ ਕਹਿਣ ਡਏ ਵੀ ਚਾਹ ਨਾ ਬਣਾਇਓ ਅਸੀਂ।
ਚਲੋ, ਨਾਲੇ ਟੇਸਟ ਪੁੱਛਦੇ ਆ ਕਿਵੇਂ ਦਾ ਵਾ, ਹੈਂ। ਹੁਣ ਮੰਮੀ ਜੀ, ਅੱਜ ਤੁਹਾਡੀਆਂ ਤਾਰੀਫਾਂ ਹੋਣੀਆਂ ਵਾ।
ਆਪਣੇ ਮੂੰਹ ਨਹੀਂ ਨਾ ਕਹੀਦੀਆਂ।
ਆਹੋ, ਇਹ ਗੱਲ ਹੈਗੀ ਆ। ਨਹੀਂ, ਬੜਾ ਵਧੀਆ ਹੋ ਗਿਆ, ਮੈਨੂੰ ਤੇ ਖੁਸ਼ੀ ਹੋਣ ਡਈ ਆ ਵੀ ਉਹ ਇੱਥੇ ਹੀ ਆ ਗਏ ਆ ਤੇ ਹਨਾ।
ਚਲੋ ਕੋਈ ਨਾ।
ਹਾਂ, ਤੜਕੇ ਛੜਕੇ ਲੱਗ ਗਏ, ਬਸ ਗਰਮ ਹੋ ਗਿਆ ਵਾ। ਇੱਧਰ ਜਵਾਰ ਦੀਆਂ ਰੋਟੀਆਂ ਤੇ ਨਾਲ ਦਹੀਂ, ਬਸ ਹੁਣ ਪਾ ਕੇ
ਨਾਲ ਅਚਾਰ ਦੇ ਦਾਂਗੇ, ਅਚਾਰ ਵੈਸੇ ਚੰਗਾ ਲੱਗੂਗਾ ਨਾਲ।
ਹਾਂ, ਜੇ ਖਾਣਗੇ ਤੇ ਖਾ ਲੈਣਗੇ, ਨਹੀਂ ਤੇ ਫਿਰ ਠੀਕ ਆ।
ਬਬਲੂ, ਤੂੰ ਏਦਾਂ ਕਰ ਲੈ, ਤੂੰ ਸਲਾਦ ਕੱਟ ਲੈ ਥੋੜਾ ਜਿਹਾ, ਹੈਂ।
ਚਲੋ ਠੀਕ।
ਪਿਆਜ਼ ਕੱਟ ਲੈ ਤੇ ਨਾਲ ਟਮਾਟਰ ਕੱਟ ਲੈ।
ਠੀਕ ਆ।
ਠੀਕ ਆ।
ਠੀਕ ਆ। ਹਾਂਜੀ, ਅੱਜ ਫਿਰ ਵੇਲਾ ਆ ਹੀ ਗਿਆ ਜਿਹੜੇ ਵੇਲੇ ਤੁਸੀਂ ਆ ਗਏ ਹੈਂ।
ਜਿਹੜੇ ਵੇਲੇ ਦਾ ਕਹਿ ਮੈਂ ਸਾਨੂੰ ਇੰਤਜ਼ਾਰ
ਬਬਲੂ ਨੂੰ ਪਤਾ ਨਹੀਂ ਵੀ ਜਦੋਂ ਦਾ ਸਾਡੇ ਨਾਲ ਲੱਗਾ ਕਦੋਂ, ਕਿੰਨਾ ਚਿਰ ਹੋ ਗਿਆ ਵਿਚਾਰੇ ਨੂੰ ਕਹਿੰਦਿਆਂ ਨੂੰ, ਤੁਸੀਂ ਰੋਟੀ ਨਹੀਂ ਖਾਂਦੇ, ਤਾਂ ਰੋਟੀ ਨਹੀਂ ਖਾਂਦੇ। ਭੱਜੋ ਦੌੜੀ ਜਾਈਦਾ, ਭੱਜੋ ਦੌੜੀ ਚ ਚੱਲ ਜਾਈਦਾ।
ਹਾਂ।
ਟਾਈਮ ਮਤਲਬ ਚਲੋ ਸੁੱਟ ਦੇ ਵਿੱਚ ਹੀ ਹੁੰਦਾ ਹਨਾ।
ਕੜਛੀ ਭਰੀ।
ਹਾਂਜੀ।
ਅੱਜ ਬਬਲੂ ਨੇ ਘੇਰ ਲਿਆ, ਬਬਲੂ ਕਹਿੰਦਾ ਅੱਜ।
ਨਹੀਂ, ਅੱਜ ਇਹਨਾਂ ਨੂੰ ਪਤਾ ਨਹੀਂ, ਪਰ ਸਾਡਾ ਖਾਣਾ ਪੀਣਾ ਇਹਨਾਂ ਦੇ ਇੱਥੇ ਬਣਿਆ ਸੀ।
ਹਾਂ, ਸਹੀ ਗੱਲ ਆ।
ਵੇਖ ਲਾ, ਜਦੋਂ ਬਾਬੇ ਨੇ ਖਵਾ ਲੈਣਾ, ਉਦੋਂ ਆਪੇ ਬਣ ਜਾਂਦਾ ਤੇ ਆਪੇ ਬੰਦਾ ਆ ਜਾਂਦਾ।
ਮੈਂ ਅੱਜ ਸ਼ਾਮਾਂ ਨੂੰ ਆਉਣਾ ਸੀ ਉਸ ਤਰ੍ਹਾਂ ਸਾਗ ਲੈ ਕੇ ਤੇ ਤੜਕਾ ਵੀ ਲਾ ਲਿਆ ਸੀਗਾ ਤੇ ਮੈਂ ਕਿਹਾ ਚਲੋ ਸ਼ਾਮਾਂ ਨੂੰ ਲੈ ਕੇ ਜਾਊਂਗਾ ਤੇ ਉਧਰੋਂ ਤੁਹਾਡਾ ਫੋਨ ਆ ਗਿਆ, ਕਹਿੰਦੇ ਅਸੀਂ ਆਉਣ ਲੱਗੇ ਆਂ।
ਸਾਡੀ ਕਿਸਮਤ ਦੇ ਵਿੱਚ ਪਹਿਲਾਂ ਹੈਗਾ ਸੀ।
ਤੇ ਹਾਂ, ਸਾਗ।
ਅਸੀਂ ਪਹਿਲਾਂ ਹੀ ਆ ਗਏ ਆਂ।
ਹੋਰ।
ਦੂਜੀ ਗੱਲ, ਅਮਨ ਨੇ ਔਖੀ ਹੋਣਾ ਕਿ ਮੇਰੇ ਆਇਆਂ ਨਹੀਂ ਆਏ ਹੈਗੇ। ਸੌਰੀ ਅਮਨ, ਆਪਾਂ ਤੇਰੇ ਤੋਂ ਪਹਿਲਾਂ ਸੌਰੀ ਮੰਗ ਲਈ।
ਸਹੀ ਗੱਲ। ਨਹੀਂ, ਕੋਈ ਗੱਲ ਨਹੀਂ।
ਬਬਲੂ।
ਹਾਂਜੀ।
ਸਾਗ ਦੇ ਤੇ ਵੱਟ ਹੀ ਕੱਢੇ ਆ।
ਵੱਟ ਕੱਢੇ ਪੂਰੇ।
ਤੇ ਮਿਰਚਾਂ ਨੇ ਹੋਰ ਕੱਢ ਤੇ।
ਮਾਸੀ ਨਾਲ ਸੀ ਸੀ ਕਰੀ ਜਾਂਦੇ, ਨਾਲ ਮਿਰਚ ਡੱਕੀ ਹੁੰਦੀ ਹੁੰਦੀ।
ਵਾਕਿਆ ਬੜਾ ਸਵਾਦ ਬਣਿਆ।
ਤੁਸੀਂ ਨਹੀਂ ਖਾਣ ਡੇ?
ਮੈਂ ਇੱਕ ਬੁਰਕੀ ਖਾ ਲਈ, ਓਦਾਂ ਮੈਂ ਉਹ ਖਾਨਾ ਵਾ ਨਾ, ਕਬਲੀਆਂ ਹੁੰਦੀਆਂ ਤੇ ਫੇਰ ਖਾਨਾ।
ਅੱਛਾ।
ਨਹੀਂ, ਉਹ ਜਵਾਰ ਦੀ ਰੋਟੀ ਕਹਿੰਦੇ ਨੇ।
ਹਾਂ।
ਜਦੋਂ ਆਪਾਂ ਇਹਨਾਂ ਨੂੰ ਕਿਹਾ ਖਾ ਲਓ ਖਾ ਲਓ, ਕਹਿੰਦੇ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਆਪਾਂ ਹੁਣ ਖਾਣ ਲੱਗ ਪਏ ਤੇ ਹੁਣ ਵੇਖਣ ਡਏ।
ਕੋਈ ਨਹੀਂ, ਆਪਾਂ ਵੀ ਖਾ ਲੈਂਦੇ ਆ ਕਿ ਤੁਸੀਂ ਖਾਓ।
ਹਾਂ।
ਚਲੋ।
ਮਿਰਚਾਂ ਤਿੱਖੀਆਂ।
ਇੱਧਰ ਹਾਂਜੀ।
ਇਹ ਜਵਾਰ ਦੀ
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਜਵਾਰ ਦੀ ਰੋਟੀ ਦੇ ਸ਼ੌਕੀਨ ਹੀ ਨਹੀਂ।
ਕਿੱਦਾਂ ਫਿਰ?
ਮਜ਼ੇ ਆ।
ਤੇ ਖਾ ਲਓ।
ਮੇਰਾ ਦਿਲ ਨਹੀਂ ਕਰਨ ਡਿਆ ਤੇ ਬਾਕੀ ਮੈਨੂੰ ਥੋੜਾ ਜਿਹਾ ਜਵਾਰ ਦੀ ਰੋਟੀ ਇੰਨੀ ਜ਼ਿਆਦਾ ਪਸੰਦ ਨਹੀਂ ਹੈਗੀ।
ਤੇ ਕੋਈ ਨਹੀਂ, ਕਣਕ ਦੀ ਲਾਹ ਦਿੰਨੇ ਆ।
ਨਹੀਂ, ਮੈਂ ਵੈਸੇ ਰੱਜਿਆ ਵਾਂ।
ਅੱਛਾ।
ਤਿੰਨ ਚਾਰ ਥਾਵਾਂ ਤੋਂ ਤਾਂ ਅੱਗੇ ਹੋ ਆਏ ਆ।
ਠੀਕ ਆ।
ਇਹ ਤਾਂ ਧੱਕੇ ਨਾਲ ਡਏ ਹੁਣ ਇਹ ਵਾਲੇ ਜਿਹੜੇ ਆ ਨਾ।
ਹਾਂ।
ਅਸੀਂ ਬੇਸ਼ੱਕ ਰੱਜੇ ਆ ਪਰ ਬਬਲੂ ਦੇ
ਸਾਗ ਵੇਖ ਕੇ ਰਿਹਾ ਨਹੀਂ ਗਿਆ ਇਹਨਾਂ ਦੇ ਕੋਲੋਂ।
ਇੱਕ ਬਬਲੂ।
ਮੈਂ ਆਨਾ ਵੀ ਸਾਗ ਕਿੱਦਾਂ ਦਾ ਬਣਿਆ, ਜੇ ਤੁਸੀਂ ਰੱਜੇ ਆ ਨਾ ਤਾਂ ਵੀ ਖਾਓਗੇ।
ਤਾਈਓ ਤਾਂ ਕਹਿਣ ਲੱਗਾ ਵੀ ਭਾਵੇਂ ਰੱਜੇ ਹੀ ਆ, ਇੱਕ ਸਾਗ ਵੇਖ ਕੇ, ਇੱਕ ਤੇਰਾ ਪਿਆਰ ਵੇਖ ਕੇ ਨਹੀਂ ਰਿਹਾ ਗਿਆ।
ਕਿਹੜੇ ਹਿਸਾਬ ਨਾਲ ਕਹਿੰਦੇ?
ਕਿ ਇਹ ਹੱਸਣ ਵਾਲੀ ਤੇ ਕੋਈ ਗੱਲ ਨਹੀਂ ਸੀ, ਪਿਆਰ ਹੀ ਵਿਖਾ ਲਿਆ ਮੈਂ ਹਨਾ, ਇੱਕ ਸਾਗ ਵੇਖ ਕੇ ਤੇ ਇੱਕ ਤੇਰਾ ਪਿਆਰ।
ਮੈਂ ਹਰ ਕਹਿ ਦੇਣ ਲੱਗੇ ਇੱਕ ਤੇਰਾ ਢਿੱਡ ਵੇਖ ਕੇ ਰੱਜੇ।
ਮੈਂ ਵੀ ਡਰ ਗਈ ਕਿ ਪਤਾ ਨਹੀਂ ਕੀ ਕਹਿਣ ਲੱਗੇ ਆ।
ਆਹੋ।
ਚਲੋ ਬੈਠੇ ਬੈਠੇ ਵਿੱਕੀ ਭਾਜੀ ਕੀ ਕਰ ਗਏ?
ਚਲੋ।
सब कुछ बहुत स्वादिष्ट था।
ओके सर, सर दोबारा विजिट करना पसंद करेंगे आप?
हाँ जी मैम, आएंगे तो हम लोग विजिट करेंगे। हमने वैसे कस्टमर उधर बोल भी दिया था कि सर्विस थोड़ी जो है फास्ट करो, क्योंकि जब खाना खा रहा होता है आदमी तो फिर वो टूट जाती है रूटीन खाते खाते, फिर मजा नहीं रहता।
हाँ जी।
हम पंजाबी हैं, हमारा खाने का वो है ना, टूटना नहीं चाहिए।
पंजाबी है तो और हिंदी में थोड़ा मुश्किल होता है बोलना।
ਭਾਜੀ, ਗੈਪ ਥੋੜਾ ਘੱਟ ਦਿਆ ਕਰੋ।
श्योर, आप नेक्स्ट टाइम जब भी आते
हाँ जी, हाँ जी।
ਭਾਈ, ਪੰਜਾਬੀ ਬੋਲ ਲੋ।
जरूर ਆਵਾਂਗੇ, हाँ जी।
इमीडिएट है।
ਹਾਂ, ਹੁਣ ਬਣੀ ਨਾ ਗੱਲ।
हाँ, ਪੰਜਾਬੀ ਬੋਲੋ।
ठीक है madam.
Okay, thank you so much sir.
Welcome.
Routine ना टूट जाता है।
वो टूट जाता है, वो क्या टूट जाता है?
लय टूट जाता है, खाने का लय टूटना नहीं चाहिए।
ਜਿੰਨੀ ਸਪੀਡ ਨਾਲ ਹੀ ਖਾਂਦੇ ਆ।
ਤੁਸੀਂ ਸਾਡੀ ਮੰਮੀ ਦੀ ਸਰਵਿਸ ਚੈੱਕ ਕਰੋ।
ਬਹੁਤ ਵਧੀਆ।
ਆਹ ਹੋਈ ਨਾ ਗੱਲ।
ਹੈਂ?
ਮੰਮੀ ਦੀ ਸਰਵਿਸ ਵਾਕਿਆ ਬੜੀ ਫਾਸਟ ਆ।
ਇੱਥੇ ਇਕੱਲੇ ਜਾਣੇ ਇਕੱਲੇ ਕਰਕੇ ਫਾਸਟ ਵਾ ਤੇ ਉੱਧਰ ਦੋ ਤਿੰਨ ਜਾਣੇ ਤਾਂ ਵੀ ਨਹੀਂ ਫਾਸਟ।
ਉੱਥੇ ਨਹੀਂ ਮਜ਼ਾ ਆਇਆ।
ਨਹੀਂ ਤੇ ਮੰਮੀ ਭੱਜੀ ਫਿਰਦੀ ਆ ਨਾ ਉੱਥੇ, ਜਿਹੜਾ ਇੱਕ ਡਮਰੂ ਜਿਹਾ ਸੀ ਉਹ ਹੌਲੀ ਹੌਲੀ ਹਿਲਦਾ ਸੀ।
ਆਹੋ।
ਵੀ ਤੂੰ ਹਿੱਲ ਲਾ, ਮੈਨੂੰ ਤਾਂ ਉਹਦੇ ਵੱਲ ਵੇਖ ਵੇਖ ਗੁੱਸਾ।
ਉਹ ਇੱਕ ਨਾ ਇੱਕ ਅੰਦਰੋਂ ਆਉਣ ਡਿਆ ਬਾਹਰ ਨੂੰ ਜਿਹੜਾ ਬਣਾਉਣ ਵਾਲਾ ਉੱਥੇ, ਮੈਂ ਉਹਨੂੰ ਕਿਹਾ ਵੀ ਉਹ ਪੇਪਰ ਜੇ ਲਿਆ ਕੇ ਦਈਂ, ਕਹਿੰਦਾ ਖਲੋ ਜਾ ਖਲੋ ਜਾ, ਦੂਜਾ ਆਉਂਦਾ। ਵੀ ਮਾਮਾ ਤੂੰ ਹੀ ਆ ਜਾ।
ਅਜੇ ਪਤਾ ਕੀ ਹੁੰਦਾ ਬਬਲੂ, ਜਦੋਂ ਅਸੀਂ ਕਿਤੇ ਖਾਣ ਬਹਿੰਦੇ ਆ ਨਾ, ਭਾਬੀ ਦਾ ਪਤਾ ਕੀ ਹੁੰਦਾ, ਬੜੀ ਵਾਰ ਲੜਾਈ ਹੋਈ ਆ, ਕਹਿੰਦੇ ਆ ਵੀ ਤੁਸੀਂ ਪਹਿਲਾਂ ਨਹੀਂ ਆਰਡਰ ਦਿੰਦੇ, ਪਹਿਲਾਂ ਕਹਿ ਦਿਆ ਕਰੋ ਵੀ ਇੰਨੇ ਨਾਨ ਲੈ ਆਓ।
ਹਾਂਜੀ।
ਮੈਂ ਉਹਨੂੰ ਸੱਤ ਨਾਨ ਕਹੇ, ਮੈਂ ਕਿਹਾ ਵੀ ਤੂੰ ਆਪਣਾ ਉਹ ਕਿਹੜੇ ਨਾਨ ਕਹੇ ਸੀ ਆਪਾਂ?
ਤੰਦੂਰੀ।
ਰੋਸਟ ਹੈ, ਬਟਰ ਨਾਨ।
ਬਟਰ ਨਾਨ।
ਮੈਂ ਕਿਹਾ ਸੱਤ ਬਟਰ ਨਾਨ ਲਾ ਦੇ ਤੇ ਚਾਰ ਸਿੰਪਲ ਰੋਟੀਆਂ।
ਸਾਗ ਡਿੱਗ ਪੈਣਾ ਰੋਟੀ ਤੋਂ।
ਦੋ ਦੋ ਲੈ ਕੇ ਆਉਣ ਡਿਆ, ਦੋ ਦੋ ਹੈਂ, ਦੋ ਲਿਆਂਦੇ ਅਸੀਂ, ਪੰਜ ਜਾਣੇ ਖਾ ਲਏ, ਫੇਰ ਮੂੰਹ ਵੱਲ ਵੇਖਣ ਡੇ ਕਦੋਂ ਆਉਣੇ।
ਉਹਦਾ ਤੇ ਚੱਲ ਮਜ਼ਾ ਨਹੀਂ ਆਇਆ, ਇਹਦਾ ਵੀ ਮਜ਼ਾ ਮਾਰ ਲੈਣਾ ਤੁਸੀਂ ਜਿਹੜੀ ਬੁਰਕੀ ਫੜੀ ਹੱਥ 'ਚ ਹੈ।
ਤੂੰ ਖਾ ਲਾ, ਬਾਅਦ ਚ ਦੱਸਦੀਂ।
ਆਹ ਵੀ ਜਿੱਦਾਂ ਮੈਂ ਟੋਪੀ ਪਾਈ ਹੁੰਦੀ ਸੀ।
ਹੁਣ ਰਿਵਿਊ ਲੈਣ ਡੇ ਮੇਰਾ ਫੋਨ ਕਰਕੇ ਵੀ ਦੱਸ ਕਿੱਦਾਂ।
ਢੀਲੀ ਸਰਵਿਸ ਢੀਲੀ ਹੈ।
ਕਹਿੰਦੀ ਸਰਵਿਸ ਕੈਸੀ ਲੱਗੀ? ਮੈਂ ਥੋੜੀ ਸੀ ਢਿੱਲੀ ਥੀ।
ਢੀਲੀ ਨੂੰ, ਢੀਲੀ ਪੰਜਾਬੀ ਦਾ ਵਰਡ, ਉਹਨੂੰ ਹਿੰਦੀ ਚ ਕਨਵਰਟ ਕਰਤਾ, ਵੇਖ ਲਓ।
ਢਿੱਲੀ ਹੈ ਨਾ।
ਢੀਲੀ।
ਨਹੀਂ, ਉਹ ਫੋਨ ਕਰਕੇ ਕਾਹਤੋਂ ਬੜਾ ਪੁੱਛਣ ਡਏ?
ਦਿੱਲੀ ਕਹਿਣਾ ਹੈ, ਦਿੱਲੀ।
ਹਾਂ। ਇੰਨੇ ਦਿਨਾਂ ਬਾਅਦ ਚੇਤਾ ਆਇਆ ਫੋਨ ਕਰਨ ਦਾ
ਰੀਤੀ, ਤੈਨੂੰ ਨਹੀਂ ਨਾ ਪਤਾ, ਸਰਵਿਸ ਪੁੱਛ।
ਇਹ ਉਹਨਾਂ ਦਾ ਨਹੀਂ ਆਇਆ ਫੋਨ, ਇਹ ਜਿਨ੍ਹਾਂ ਦੀ ਗਾੜੀ ਬਣਾ।
ਨਹੀਂ, ਤੁਹਾਨੂੰ ਇਹ ਸਾਡੇ ਪੰਜਾਬੀ ਢਾਬੇ ਦਾ ਕਿੱਦਾਂ ਦਾ ਲੱਗਾ ਹੈ ਟੇਸਟ?
ਇਹ ਬਹੁਤ ਘੈਂਟ ਆ।
ਹੈਂ? ਠੀਕ ਆ।
ਸਾਗ ਨਾਲ ਦੀ, ਸਾਡੇ ਸਾਗ ਨਾਲ ਦੀ ਕੋਈ ਰੀਸ ਨਹੀਂ ਕਰ ਸਕਦਾ ਕੋਈ ਵੀ।
ਢਾਬੇ ਦਾ।
ਕਿਤੇ ਵੀ ਵਰਲਡ ਦੇ ਵਿੱਚ ਰੀਸ ਨਹੀਂ ਕਰ ਸਕਦਾ ਸਾਗ ਦੀ।
ਸਹੀ ਗੱਲ ਆ ਯਾਰ।
ਹੈ ਕਿ ਨਹੀਂ?
ਇਹ ਜਿਹੜੇ ਆਪਣੇ ਭੈਣ ਭਰਾ ਬਾਹਰ ਵਾ, ਉਹ ਵੀ ਕਮੈਂਟ ਕਰਦੇ ਆ ਕਿ ਕੱਲ੍ਹ ਅਸੀਂ ਪਾਇਆ ਸੀ ਨਾ ਵਲੌਗ ਸਾਗ ਬਣਾਉਣ ਦਾ, ਤੇ ਕਹਿੰਦੇ ਸੀ ਵੀ ਸਾਡੇ ਇੱਥੇ ਸਾਗ ਮਿਲਦਾ ਤੇ ਹੈ, ਪਰ ਜਿਹੜਾ ਪੰਜਾਬ ਵਾ ਨਾ,
ਯਾਰ, ਜਿਹੜਾ ਗੰਦਲਾਂ ਦਾ ਤੋੜ ਕੇ ਹੈ।
ਹਾਂ।
ਜਿਹੜੀ ਗੰਦਲ ਐਉਂ ਕਰਕੇ ਜਦੋਂ ਤੋੜੀ ਦੀ ਨਾ, ਐਉਂ ਕਰਕੇ ਉਹ
ਗੱਲ ਇਹ, ਮੌਸਮ ਵੀ ਸਾਥ ਦਿੰਦਾ ਵਾ ਨਾ।
ਹਾਂਜੀ।
ਇੱਥੋਂ ਦਾ ਮੌਸਮ, ਪਾਣੀ, ਉਹ ਵੀ ਚੀਜ਼ਾਂ ਵਿੱਚ ਮਿਲਦੀਆਂ ਵਾ ਨਾ, ਫੇਰ ਗੱਲ ਬਣਦੀ ਆ।
ਹਾਂਜੀ, ਹਾਂਜੀ।
ਹਾਂ।
ਤੇ ਕੰਵਲ ਭਾਜੀ ਆਂਹਦੇ ਮੈਨੂੰ ਭੁੱਖ ਨਹੀਂ ਹੈਗੀ ਤੇ
ਨਹੀਂ, ਮੈਨੂੰ ਅਜੇ ਭੁੱਖ ਨਹੀਂ ਹੈਗੀ।
ਤੇ ਇਹਨਾਂ ਨੂੰ ਨਾਲ ਪੈਕ ਕਰਕੇ ਦਿੱਤਾ।
ਮੈਂ ਸਾਗ ਨਾਲ ਲੈ ਜਾਣਾ।
ਤੇ ਫਿਰ ਤੁਸੀਂ ਘਰ ਜਾ ਕੇ ਹੱਥ ਨਹੀਂ ਲਾ ਸਕਦੇ ਉਹ ਚੀਜ਼ ਨੂੰ।
ਆਪਾਂ ਰਾਤ ਦੀ ਵੀ ਖਾ ਲੈਣੀ ਹੁਣ।
ਹਾਂ, ਠੀਕ ਆ।
ਖਾਧੀ ਗਈ ਕਿ?
2 ਤੇ ਵੱਜ ਗਏ ਆ।
ਹਾਂ।
ਮੈਂ 5 ਵਜੇ ਰਾਤ ਨੂੰ ਰੋਟੀ ਖਾਈ ਦੀ ਆ।
ਹਾਂਜੀ।
ਤੇ ਆਪਾਂ
2 ਵਜੇ ਰੋਟੀ ਖਾ ਕੇ ਫਿਰ ਮੈਂ ਰਾਤ ਨੂੰ ਨਹੀਂ ਖਾਂਦਾ।
ਵੈਸੇ ਖਾਂਦੇ ਨਹੀਂ ਆਪਾਂ ਵੈਸੇ।
2 ਵਜੇ ਤੋਂ ਬਾਅਦ ਨਹੀਂ ਖਾਣੇ ਤੁਸੀਂ?
ਤੇ ਮੈਂ ਖਾ ਲੈਣਾ।
ਜੇ 2-3 ਵਜੇ ਰੋਟੀ ਖਾਈਏ, ਫੇਰ ਨਹੀਂ ਰਾਤ ਨੂੰ ਖਾਈ।
ਅਸੀਂ ਨਾ ਇੱਕ ਵਾਰੀ, ਅਸੀਂ ਨਾ ਜਿੱਦਾਂ 10 ਵਜੇ ਰੋਟੀ ਖਾਈ ਦੀ ਸੀ ਨਾ ਪਹਿਲਾਂ, ਅਸੀਂ 10 ਵਜੇ ਖਾਂਦੇ ਹੁੰਦੇ ਸੀ। ਤੇ ਆਪਾਂ ਨਾ ਸ਼ੁਰੂ ਕੀਤਾ 6 ਵਜੇ ਖਾਣੀ। ਜਦੋਂ ਨਵਾਂ ਨਵਾਂ ਸ਼ੁਰੂ ਕੀਤਾ ਸੀ ਨਾ, 9 ਕੁ 10 ਵਜੇ ਫੇਰ ਭੁੱਖ ਲੱਗ ਗਈ ਸਾਨੂੰ। ਅਸੀਂ ਆਖਿਆ ਹੁਣ ਕਿੱਦਾਂ ਖਾਈਏ ਅਸੀਂ? ਤੇ ਵੀ ਜਦੋਂ ਸ਼ੁਰੂ ਕੀਤਾ ਸੀ ਨਾ ਰੂਟੀਨ ਆਪਾਂ ਸਹੀ ਕਰਨੀ, ਤੇ 10 ਵਜੇ ਫੇਰ ਭੁੱਖ ਲੱਗ ਗਈ।
ਨਹੀਂ ਗੱਲ ਬਣਦੀ।
ਪਰ ਹੁਣ ਹੌਲੀ ਹੌਲੀ ਕਰ ਲਿਆ ਸੈੱਟ। ਚਲੋ।
ਲੈ ਫੜ ਤੂੰ ਨਾ ਸੋਨ ਪਾਪੜੀ ਖਾ।
ਕਾਹਦੀ ਖੁਸ਼ੀ ਹੈ? ਦੀਵਾਲੀ ਤੇ ਵੀ ਆਈ ਨਹੀਂ।
ਅਮਨ, ਤੈਨੂੰ ਹੁਣ ਅਸੀਂ ਦੱਸਣਾ ਚਾਹੁੰਦੇ।
ਦੀਵਾਲੀ
ਲੱਗ ਗਿਆ ਪਤਾ।
ਹਾਂ।
ਇਹ ਸੋਨ ਪਾਪੜੀ ਆਉਂਦੀ ਹੁੰਦੀ ਆ ਕੰਵਲ ਭਾਜੀ ਹੋਣਾਂ ਵੱਲੋਂ।
ਲੱਗ ਗਿਆ ਪਤਾ ਤੈਨੂੰ? ਤੇ ਆਏ ਸੀ ਅੱਜ ਉਹ, ਉਹਨਾਂ ਨੇ ਘਰ ਪੁੱਛਣ ਡਏ ਸੀ ਤੇਰੇ।
ਹੋਰ ਇਹੋ ਹੀ ਤੇ ਕਹਿਣਾ ਸੀ ਵੀ ਅਫਸੋਸ ਦੀ ਗੱਲ ਇਹ ਆ, ਤੇਰੇ ਤੋਂ ਬਿਨਾਂ ਹੀ ਹੋ ਗਏ ਆ ਉਹ। ਤੇ ਕਹਿੰਦੇ ਸੀਗੇ, ਮਤਲਬ ਉਹਨਾਂ ਨੇ ਨਹੀਂ ਦੱਸਿਆ, ਜੇ ਦੱਸਿਆ ਹੁੰਦਾ ਤੇ ਛੁੱਟੀ ਕਰ ਲੈਂਦੀ ਤੂੰ, ਹਨਾ?
ਚਲੋ ਕੋਈ ਨਹੀਂ।
ਚੱਲ ਕੋਈ ਗੱਲ ਨਹੀਂ।
ਮੈਂ ਕਿਹਾ ਸੀ ਸੰਦੀਪ ਨੂੰ, ਮੈਂ ਛੁੱਟੀ ਕੱਲ੍ਹ ਤੇ, ਪਰ ਇਹ ਆਪਣੇ ਟਾਈਮ।
ਤੇ ਮੇਰੀ ਗੱਲ ਸੁਣ, ਗੱਲ ਹੁਣ ਇਦਾਂ ਵਾ ਕਿ ਤੁਹਾਡੇ ਦੋਵਾਂ ਦੇ ਹਿੱਸੇ ਨਾ ਐਤਕੀਂ ਸੋਨ ਪਾਪੜੀ ਆਈ ਆ।
ਚੱਲ ਕੋਈ ਨਹੀਂ।
ਗਿਫਟ ਮਿਲ ਗਿਆ ਮੈਨੂੰ।
ਆਹ ਸਗੋਂ ਵਧੀਆ ਵਾ।
ਹੈਂ?
ਵਧੀਆ ਵਾ।
ਜਾਓ ਮੰਮੀ, ਇਹਨੂੰ ਗਿਫਟ ਵੀ ਲਿਆ ਕੇ ਵਿਖਾਓ ਹੁਣ।
ਚੱਲ ਤੈਨੂੰ ਗਿਫਟ ਵੀ ਲੈ।
ਹਾਂ, ਤੇ ਜੇ ਤੈਨੂੰ ਚੰਗਾ ਲੱਗੂਗਾ ਤੂੰ ਪਾ ਲਈਂ। ਐਡਜਸਟੇਬਲ ਹੋ ਸਕਦੀ ਆ, ਪਾ ਸਕਦੇ ਆ।
ਮੈਂ ਤਾਂ ਲੁਕ ਜਾਣਾ ਮੈਂ।
ਉਹ ਆਈ। ਲੈ।
ਅੱਛਾ, ਇਹ ਆ।
ਹਾਂ, ਇਹ ਲੈ ਕੇ ਆਏ ਆ ਜੈਕਟ ਕੰਵਲ ਭਾਜੀ ਹੋਣੀ ਮੇਰੇ ਵਾਸਤੇ।
ਪਤਾ ਕੀ ਆ, ਇਹ ਕਿਉਂ ਦਿੱਤੀ ਆ?
ਹਾਂਜੀ।
ਉਹਨਾਂ ਨੇ ਇੰਤਜ਼ਾਮ ਕੀਤਾ ਬਬਲੂ ਦਾ ਵੀ ਠੰਡ ਚ ਆਉਣਾ ਵਾ ਤੇ, ਹੈਂ?
ਏਦਾਂ ਦੀ ਅੱਗੇ ਵੀ ਹੈਗੀ ਨਾ ਹਾਫ।
ਪਰ ਇਹ ਕਲਰ ਨਹੀਂ ਹੈਗਾ ਹਨਾ?
ਕਲਰ ਮਿਲ ਗਿਆ।
ਕਲਰ ਵੀ ਮੈਨੂੰ ਲੱਗਦਾ ਇਹਦੇ ਨਾਲ ਦਾ ਹੀ ਉਹ ਥੋੜਾ ਜਿਹਾ ਬਦਲੀ।
ਲਾਈਟ ਆ।
ਇਹ ਥੋੜਾ ਡਾਰਕ।
ਚੱਲ ਪਰ ਮੈਨੂੰ ਇਹ ਵੀ ਪਸੰਦ ਆਈ ਆ। ਇਹ ਪਤਾ ਕਿਉਂ ਪਸੰਦ ਆਈ ਆ? ਇਹਦੀਆਂ ਜਿਹੜੀਆਂ ਬਾਹਾਂ ਨਾ, ਆਹ ਵਾਲੀਆਂ, ਇਹ ਮਤਲਬ ਉਹ ਦੂਸਰੀ ਇੱਕ ਤੇ ਲਾਸਟਿਕ ਵਾਲੀ ਹੁੰਦੀਆਂ ਨਾ।
ਹਾਂ, ਅੱਗੋਂ
ਉਹ ਨਹੀਂ ਆ, ਖੁੱਲੀਆਂ ਵਾ ਇਸ ਤਰ੍ਹਾਂ ਹੀ। ਤੇ ਮੈਨੂੰ ਇਹ ਜੀ ਇਹ ਬੜੀ ਪਸੰਦ ਵਾ। ਉਹਦੀਆਂ ਵਾ ਲਾਸਟਿਕ ਵਾਲੀਆਂ ਤੇ ਇਹਦੀਆਂ ਖੁੱਲੀਆਂ ਵਾ। ਮੈਂ ਨਾ ਇਹਦੇ ਵਿੱਚ ਲੱਗਾ ਸੀ ਪੈਸੇ ਪਾਉਣ ਤੇ ਮੈਂ ਕਿਹਾ ਇਹ ਤੇ ਜੇਬ ਆਈ ਨਹੀਂ ਆ ਦੂਜੀ ਦੇ, ਵੈਸੇ ਲੱਗਾ ਹਨਾ।
ਇਹ ਪਾ ਕੇ ਤੇ ਖਾਓ ਹੁਣ ਸੌਣ ਪਾਪੜੀ।
ਆਹੋ।
ਠੀਕ ਆ।
ਹਾਂ।
ਸੋਹਣੀ ਆ ਵੀ, ਅਲੱਗ ਜਿਹੀ ਚੀਜ਼ ਵਾ ਹਨਾ, ਦਿੱਤੀ ਉਹਨਾਂ ਨੇ।
ਅਲੱਗ ਜਿਹੀ ਚੀਜ਼ ਆ। ਤੇ ਕਿੱਦਾਂ ਦੀ ਲੱਗੀ ਅਮਨ ਤੈਨੂੰ ਫਿਰ ਮੇਰਾ ਗਿਫਟ?
ਵਧੀਆ।
ਹੈਂ?
ਸੋਹਣਾ ਗਿਫਟ।
ਸੋਹਣਾ ਵਾ।
ਗਿਫਟ ਵੀ ਮਾੜੇ ਹੁੰਦੇ ਆ?
ਗਿਫਟ ਤੇ ਜਿਹੜਾ ਮਰਜ਼ੀ ਹੋਵੇ, ਜਿਹੜਾ ਦਿਲੋਂ ਦਿੱਤਾ ਹੁੰਦਾ ਵਾ, ਉਹਦੀ ਵੈਲਿਊ ਹੋਰ ਹੀ ਹੁੰਦੀ ਆ, ਹਨਾ?
ਚੱਲ ਤੈਨੂੰ ਤੇ ਦਿੱਤਾ ਹੈ ਨਾ, ਸਾਨੂੰ ਵੀ ਦਿੱਤਾ ਵਾ ਇਹ।
ਆਹੋ।
ਅਸੀਂ ਵੀ ਖਾਵਾਂਗੇ ਤੇ ਖੋਲੀਏ ਫਿਰ ਇਹਨੂੰ?
ਖੋਲੋ, ਖੋਲੋ। ਤੇ ਅਮਨ ਦਾ ਮੂੰਹ ਮਿੱਠਾ ਕਰਵਾਓ। ਹਨਾ ਅਮਨ, ਤੇਰਾ ਮੂੰਹ ਮਿੱਠਾ ਕਰਵਾਈਏ।
ਲੈ ਅਮਨ, ਸਾਰਾ ਮੂੰਹ।
ਅਮਨ, ਕਰ ਮੂੰਹ ਮਿੱਠਾ। ਅਸੀਂ ਵੇਖ ਲਾ।
ਤੁਸੀਂ ਖੋਲਿਆ ਨਹੀਂ ਡੱਬਾ?
ਅਸੀਂ ਪਤਾ ਕੀ ਸੋਚਿਆ ਸੀਗਾ, ਅਮਨ ਨੂੰ ਖਾਣ ਨੂੰ ਦੇਣਾ, ਮੈਂ ਚੱਲ ਅਮਨ ਆਉਂਦੀ ਫੇਰ ਹੀ ਖੋਲਦੇ ਆ ਨਾ।
ਆਹੋ, ਅਸੀਂ ਤੇਰੇ ਤੋਂ ਬਿਨਾਂ ਨਹੀਂ ਵੇਖ ਲਾ ਖੋਲਿਆ ਹੈਗਾ।
ਸਵਾਦ ਆ।
ਹਾਂਜੀ, ਟੇਸਟ ਵਾ। ਚਲੋ ਫਿਰ ਕਰ ਦੋ ਉਦਾਂ ਹੀ ਪੈਕ।